Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸਮਾਜ ਸੇਵਾ ਦਲ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਅੱਜ ਵੀ ਸਮਾਜ ਸੇਵਾ ਦਲ ਵੱਲੋਂ ਦੋ ਸੌ ਦੇ ਕਰੀਬ ਲੋਕਾਂ ਨੂੰ ਫਰੀ ਗਰਮ ਸ਼ਾਲ ਅਤੇ ਹੋਰ ਸਮਾਨ ਵੰਡਿਆ ਗਿਆ। ਇਸ ਮੌਕੇ ਤੇ ਗੁਰਦਾਸਪੁਰ ਹਲਕੇ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਵਿਸ਼ੇਸ਼ ਮਹਿਮਾਨ ਵਜੋਂ ਹੋਏ ਸ਼ਾਮਿਲ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੇਖੋ, ਅੱਜ ਸਮਾਜ ਸੇਵਾ ਦਲ ਵੱਲੋਂ ਜਿਨ੍ਹਾਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਅ, ਸੁਖ ਬਥਵਾਲਾ ਜੀ, ਲਾਡੀ ਜੀ, ਦਰਸ਼ਨ ਜੀ, ਅ, ਪ੍ਰਿੰਸੀਪਲ ਸਾਹਿਬ, ਸਾਰੇ ਹੀ ਇਹਨਾਂ ਦੀ ਕਾਫੀ ਵੱਡੀ ਟੀਮ ਹੈ ਜਿਨ੍ਹਾਂ ਨੇ ਅੱਜ ਅ, ਲੋੜਵੰਦਾਂ ਨੂੰ ਸ਼ਾ- ਸ਼ਾਲ ਔਰ ਲੋਈਆਂ ਔਰ ਨਾਲ ਮਾਲੀ ਸਹਾਇਤਾ ਜਿਹੜੀ ਦਿੱਤੀ ਹੈ। ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਸੇਵਾ ਜਿਹੜੀ ਆ ਉਹ ਪਰਮਾਤਮਾ ਹੀ ਦਿੰਦਾ ਹੈ, ਅ, ਬਿਨਾਂ ਜਿਹੜੀ ਕਰਮਾਂ ਤੋਂ ਸੇਵਾ ਵੀ ਨਹੀਂ ਮਿਲਦੀ। ਔਰ ਸਮਾਜ ਸੇਵਾ ਦਲ ਨੇ ਮੇਰੇ ਨਾਲ ਰਲ ਕੇ ਜਦੋਂ ਕਰੋਨਾ ਕਾਲ ਸੀਗਾ, ਇਹ ਸਾਰੇ ਹੀ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਉਸ ਸਮੇਂ ਵੀ ਇਹਨਾਂ ਨੇ ਅ, ਬੜਾ ਸਾਥ ਦਿੱਤਾ ਸੀਗਾ, ਸਹਿਯੋਗ ਕੀਤਾ ਸੀਗਾ ਔਰ ਲੋਕਾਂ ਨੂੰ ਜੋ ਵੀ ਉਸ ਸਮੇਂ ਲੋੜਵੰਦ ਸੀਗੇ ਉਹਨਾਂ ਦੇ ਤੱਕ ਪਹੁੰਚਾਂ ਪਹੁੰਚ ਕਰਕੇ, ਔਰ ਚਾਹੇ ਉਹ ਸੈਨੀਟਾਈਜੇਸ਼ਨ ਦਾ ਕੰਮ ਸੀਗਾ, ਚਾਹੇ ਉਹ ਲੋੜਵੰਦਾਂ ਨੂੰ ਕਿਸੇ ਰਾਸ਼ਨ ਦੀ ਲੋੜ ਸੀ, ਉਦੋਂ ਵੀ ਇਸ ਸੰਸਥਾ ਨੇ ਸੇਵਾ ਕੀਤੀ ਸੀਗੀ। ਸੋ ਅੱਜ ਮੈਨੂੰ ਅ, ਬਥਵਾਲੇ ਵਿਖੇ ਆਉਣ ਦਾ ਮੌਕਾ ਮਿਲਿਆ, ਇਸ ਟੀਮ ਨੇ ਬੁਲਾਇਆ ਔਰ ਲਗਭਗ ਡੇਢ ਸੌ ਤੋਂ ਦੋ ਸੌ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਇਹਨਾਂ ਵੱਲੋਂ ਅੱਜ ਇਹ ਅ, ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਤੇ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਸਮਾਜ ਸੇਵਾ ਦਲ ਦੇ ਸਾਰੇ ਅਹੁਦੇਦਾਰਾਂ ਨੂੰ ਤਾਕਤ ਬਖਸ਼ਣ ਔਰ ਇਸੇ ਤਰ੍ਹਾਂ ਹੀ ਇਹ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਸਮਾਜ ਸੇਵਾ ਦਲ ਵੱਲੋਂ ਰੱਖਿਆ ਗਿਆ, ਲੀਗਲ ਐਡਵਾਈਜ਼ਰ, ਜ਼ਿਲ੍ਹਾ ਲੀਗਲ ਐਡਵਾਈਜ਼ਰ ਸੁੱਖ ਬਥਵਾਲਾ ਜੀ, ਹਰਦੋ ਬਥਵਾਲਾ। ਸਮਾਜ ਸੇਵਾ ਦਲ ਇਸੇ ਤਰ੍ਹਾਂ ਹੀ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦਾ ਰਹਿੰਦੇ ਆ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਅੱਜ ਕੋਈ ਡੇਢ ਸੌ ਦੋ ਸੌ ਤੋਂ ਵੱਧ ਬੀਬੀਆਂ ਨੂੰ, ਬਜ਼ੁਰਗਾਂ ਨੂੰ ਕੰਬਲ ਤੇ ਲੋਈਆਂ ਤੇ ਜਰਾਬਾਂ ਤੇ ਨਗਦ ਰਾਸ਼ੀ ਦੇ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਸਮਾਜ ਸੇਵਾ ਦਲ ਵੱਲੋਂ। ਲੋਕਾਂ ਨੌਜਵਾਨਾਂ ਨੂੰ ਇਹੋ ਹੀ ਸਮਾਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨ, ਬਾਹਰ ਜਾ ਕੇ ਵੀ ਕੋਈ ਐਡਾ ਵਧੀਆ ਕੰਮ ਨਹੀਂ ਆ। ਕਈ ਦੇਸ਼ਾਂ ਦੇ ਵਿੱਚ ਮੀਡੀਆ ਰਾਹੀਂ ਵੀ ਸਾਨੂੰ ਪਤਾ ਲੱਗਦਾ, ਸੋਸ਼ਲ ਮੀਡੀਆ ਰਾਹੀਂ ਵੀ, ਵੀ ਬੇਰੁਜ਼ਗਾਰੀ ਬਾਹਰ ਦੇ ਮੁਲਕਾਂ ਵਿੱਚ ਵੀ ਬੜੀ ਆ। ਜਾ ਕੇ ਆਪਣੇ ਇੱਥੇ ਲੱਖਾਂ ਰੁਪਈਏ ਲਾ ਕੇ ਅਸੀਂ ਬਾਹਰ ਜਾਂਦੇ ਹਾਂ ਅਤੇ ਉੱਥੇ ਜਾ ਕੇ ਵੀ ਸਾਨੂੰ ਕਈ ਵਾਰ ਮਜ਼ਦੂਰੀਆਂ ਕਰਨੀਆਂ ਪੈਂਦੀਆਂ ਅਤੇ ਕਈ ਵਾਰੀ ਕੰਮ ਵੀ ਨਹੀਂ ਮਿਲਦਾ ਅਤੇ ਪੈਸਾ ਬਰਬਾਦ ਹੁੰਦਾ ਵਾ। ਨੌਜਵਾਨਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਣੇ ਇਲਾਕੇ ਵਿੱਚ ਰਹਿ ਕੇ ਇੱਥੇ ਕੰਮ ਕਰਨ ਅਤੇ ਇੱਥੇ ਕੋਈ ਨਾ ਕੋਈ ਉਪਰਾਲਾ ਜਿਹੜਾ ਵਾ ਵਧੀਆ ਤਰੀਕੇ ਨਾਲ ਤਿਆਰ ਕਰਨ।